ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਵਾਹਿਗੁਰੂ ਗੁਰਮੰਤਰ ਦੀ ਮਹਾਨਤਾ ਦੀ ਵਿਚਾਰ ਕਰਦੇ ਹਾਂ। ਜਿਹੜਾ ਵਾਹ ਨਾਮ ਹੈ, ਉਹ ਇੱਕ ਅਸਚਰਜ ਚੀਜ਼ ਨੂੰ ਕਿਸੇ ਚੰਗੀ ਚੀਜ਼ ਦੇ ਲਈ ਵਰਤੋਂ ਵਿੱਚ ਲਿਆਉਣ ਵਾਸਤੇ ਕੀਤਾ ਜਾਂਦਾ ਹੈ, ਕਿਉਂਕਿ ਵਾਹ ਤੋਂ ਉੱਪਰ ਕੋਈ ਅੱਖਰ ਹੀ ਨਹੀਂ ਹੈ। ਕੋਈ ਵੀ ਚੀਜ਼ ਆਪਾਂ ਨੂੰ ਅੱਛੀ ਲੱਗਦੀ ਹੈ ਤਾਂ ਆਪਾਂ ਵਾਹ ਅੱਖਰ ਵਰਤਦੇ ਹਾਂ। ਤੇ ਗੁਰੂ ਅਗਿਆਨ ਦੇ ਹਨੇਰੇ ਨੂੰ ਦੂਰ ਕਰਨ ਵਾਲੇ ਨੂੰ, ਰੂਹ ਯਾਨੀ ਪ੍ਰਕਾਸ਼ ਕਰਨ ਵਾਲੇ ਨੂੰ ਗੁਰੂ ਕਹਿੰਦੇ ਆ। ਇਸ ਕਰਕੇ ਅਗਿਆਨ ਦੇ ਹਨੇਰੇ ਨੂੰ ਦੂਰ ਕਰਨ ਲਈ ਦਾ ਸੰਪੂਰਨ ਨਾਮ ਸਾਨੂੰ ਦਿੱਤਾ ਗਿਆ ਵਾਹਿਗੁਰੂ। ਵਾਹਿਗੁਰੂ ਜਿਹੜਾ ਸੰਪੂਰਨ ਨਾਮ ਸਾਨੂੰ ਦਿੱਤਾ ਗਿਆ, ਜੋ ਜਪਣ ਦੇ ਵਿੱਚ ਆਪਾਂ ਜਦੋਂ ਸਵਾਸ ਗਰਾਸ ਜਪਦੇ ਹਾਂ ਤਾਂ ਕਈ ਗੁਰਮੁਖ ਇੱਥੇ ਭਰਮ ਵੀ ਕਰ ਜਾਂਦੇ ਆ ਵੀ ਵਾਹੇ ਹੈ ਕਿ ਵਾਹ ਹੈ, ਪਰ ਅਸਲ 'ਚ ਜਪਣ ਦੇ ਵਿੱਚ ਜਦੋਂ ਪ੍ਰੋਨਾਂਸੀਏਸ਼ਨ ਕਰਦੇ ਹਾਂ ਆਪਾਂ, ਜਦੋਂ ਬੈਕਰੀ ਬਾਣੀ 'ਚ ਇਹਨੂੰ ਜਪਿਆ ਜਾਂਦਾ ਤਾਂ ਵਾਹ ਗੁਰੂ ਇੱਦਾਂ ਆਪਣੇ ਮੁਖ 'ਚੋਂ ਆਵਾਜ਼ ਨਿਕਲਦੀ ਹੈ। ਤੇ ਜਿਵੇਂ ਅਸਚਰਜ ਚੀਜ਼ ਨੂੰ ਜਿਵੇਂ ਆਪਾਂ ਜ਼ਿਕਰ ਕੀਤਾ ਨਾ ਵੀ ਜਦੋਂ ਆਪਾਂ ਕਿਸੇ ਨੂੰ ਦੇਖਦੇ ਹਾਂ ਜਾਂ ਚੰਗੀ ਚੀਜ਼ ਦੇਖਦੇ ਹਾਂ ਤਾਂ ਉੱਤੇ ਆਪਾਂ ਵਾਹ ਵਰਤਦੇ ਹਾਂ, ਤਾਂ ਫਿਰ ਅਗਿਆਨ ਦੇ ਹਨੇਰੇ ਨੂੰ ਦੂਰ ਕਰਨ ਲਈ ਆਪਾਂ ਨੂੰ ਸੰਪੂਰਨ ਨਾਮ ਵਾਹਿਗੁਰੂ ਦਿੱਤਾ ਗਿਆ। ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਸਤਯੁਗ ਦੇ ਵਿੱਚ ਵਾਸਦੇਵ ਦਾ ਜਾਪ ਕੀਤਾ ਗਿਆ ਤੇ ਤ੍ਰੇਤਾ ਦੇ ਵਿੱਚ ਹਰ ਹਰ ਦਾ ਜਾਪ ਹੋਇਆ ਤੇ ਦੁਆਪਰ ਵਿੱਚ ਗੋਬਿੰਦ ਗੋਬਿੰਦ ਦਾ ਜਾਪ ਹੋਇਆ ਤੇ ਕਲਯੁਗ ਵਿੱਚ ਰਾਮ ਰਾਮ ਦਾ ਜਾਪ ਵੀ ਹੋਇਆ। ਇਸ ਕਰਕੇ ਇਸ ਰਮੇ ਹੋਏ ਰਾਮ ਨੂੰ, ਜੋ ਅਕਾਲ ਪੁਰਖ ਵਾਹਿਗੁਰੂ ਹੈ, ਇਹਨਾਂ ਦੇ ਚਾਰੋਂ ਮੰਤਰਾਂ ਨੂੰ ਇੱਕ ਥਾਂ ਤੇ ਇਕੱਠਾ ਕਰਤਾ ਅਤੇ ਵਾਹਿਗੁਰੂ ਉਚਾਰਨ ਹੋਇਆ। ਵਾਹਿਗੁਰੂ ਉਚਾਰਨ ਸਾਨੂੰ ਦਿੱਤਾ ਗਿਆ, ਕਿਉਂਕਿ ਚਾਰੇ ਮੰਤਰਾਂ ਚੋਂ ਇੱਕ ਇੱਕ ਅੱਖਰ ਲੈ ਕੇ ਵਾਹਿਗੁਰੂ ਗੁਰਮੰਤਰ ਦਾ ਉਚਾਰਨ ਕਰਨ ਵਾਸਤੇ ਸਾਨੂੰ ਬਖਸ਼ਿਆ ਗਿਆ। ਕਿਉਂਕਿ ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਚਾਰੋਂ ਯੁੱਗਾਂ ਦੀ ਮਹਾਨਤਾ, ਚਾਰੋਂ ਯੁੱਗਾਂ ਦਾ ਫਲ ਆਪਣੇ ਅੰਦਰ ਵਸ ਜਾਂਦਾ। ਤਾਂ ਹੀ ਮਹਾਰਾਜ ਨੇ ਕਿਹਾ ਨਾ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਕਿਉਂਕਿ ਜਿਹੜੀ ਹਉਮੈ ਹੈ ਇਹ ਪੰਜਾਂ ਤੱਤਾਂ ਦੇ ਸਰੀਰ ਨੂੰ ਕਹਿਤਾ। ਪੰਜਾਂ ਤੱਤਾਂ ਦੇ ਸਰੀਰ ਦੇ ਅੰਦਰ ਹੀ ਮਾਇਆ ਚੱਲਦੀ ਹੈ, ਜਿਹੜੀ ਫੁਰਨੇ ਦਿੰਦੀ ਹੈ, ਸਾਨੂੰ ਵਿਚਾਰ ਦਿੰਦੀ ਹੈ। ਜਦੋਂ ਆਪਾਂ ਵਾਹਿਗੁਰੂ ਗੁਰਮੰਤਰ ਨੂੰ ਜੁਗਤੀ ਦੁਆਰਾ ਜਪਾਂਗੇ, ਸਵਾਸ ਅੰਦਰ ਜਾਏ ਵਾਹ, ਸਵਾਸ ਗਗਨ ਨੂੰ ਆਏ ਗੁਰੂ, ਜਦੋਂ ਜੁਗਤੀ ਦੁਆਰਾ ਜਪਾਂਗੇ ਤੇ ਆਪਣੀ ਆਵਾਜ਼ 'ਚ ਧਿਆਨ ਲਾ ਕੇ ਜਪਾਂਗੇ ਤਾਂ ਆਪਣੇ ਆਪ ਹੀ ਇਹ ਸਰੀਰ ਰੂਪੀ ਹਉਮੈ ਜਿਹੜੀ ਹੈ ਇਹ ਭੁੱਲ ਜਾਂਦੀ ਹੈ। ਮਨ ਆਪਣੇ ਆਪ ਇਹਨਾਂ ਰੋਮਾਂ 'ਚੋਂ ਨਿਕਲ ਕੇ ਸਹਿਜ ਵੀ ਚਲਾ ਜਾਂਦਾ ਤੇ ਸਰੀਰ ਰਿਲੈਕਸ ਹੋ ਜਾਂਦਾ ਤੇ ਮਨ ਸੁੰਨ ਵਿੱਚ ਸਮਾ ਜਾਂਦਾ ਜਾ ਕੇ, ਤੇ ਸੁੰਨ ਵਿੱਚ ਸਮਾ ਕੇ ਉੱਥੇ ਫਿਰ ਇਹ ਅੱਖਰੀ ਗਿਆਨ ਦਾ ਵਾਹਿਗੁਰੂ ਗੁਰਮੰਤਰ ਛੱਡ ਦਿੰਦਾ ਤੇ ਉੱਥੇ ਜਾ ਕੇ ਪ੍ਰਗਟ ਹੁੰਦਾ ਬੀਜ ਮੰਤਰ, ਜਿਹਨੂੰ ਸ਼ਬਦ ਕਿਹਾ, ਨਾਮ ਕਿਹਾ।
ਉਹ ਨਾਮ ਜਦੋਂ ਪ੍ਰਗਟ ਹੁੰਦਾ, ਜਦੋਂ ਨਾਮ ਨੂੰ ਉਹ ਮਨ ਫੜ ਲੈਂਦਾ, ਜੋ ਨਾਮ ਬ੍ਰਹਿਮੰਡ ਦੇ ਵਿੱਚ ਚੱਲ ਰਿਹਾ, ਹਰ ਵੇਲੇ ਨਿਰੰਤਰ ਚੱਲ ਰਿਹਾ, ਤਾਂ ਉਦੋਂ ਮਨ ਜਾਗਰਤ ਅਵਸਥਾ ਦੇ ਵਿੱਚ ਆ ਜਾਂਦਾ। ਇਸ ਤਰ੍ਹਾਂ ਵਾਹਿਗੁਰੂ ਗੁਰਮੰਤਰ ਜਿਹੜਾ ਹੈ, ਉਹ ਮਨ ਨੂੰ ਬੀਜ ਮੰਤਰ ਸ਼ਬਦ ਸਰੂਪ ਨਾਮ ਨਾਲ ਜੋੜ ਦਿੰਦਾ, ਕਿਉਂਕਿ ਆਪਾਂ ਨੇ ਇੱਥੇ ਵਿਚਾਰ ਕਰ ਹੀ ਲਈ, ਕਿਉਂਕਿ ਚਾਰੋਂ ਯੁੱਗਾਂ ਦੇ ਇੱਕ ਅੱਖਰ ਨੂੰ ਲੈ ਕੇ ਇਹ ਬਣਿਆ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਬਖਸ਼ਿਆ। ਤਾਂ ਫਿਰ ਇਹ ਗੁਰਮੰਤਰ 'ਚ ਇੰਨੀ ਮਹਾਨਤਾ ਹੈ ਕਿ ਜਦੋਂ ਇਹਨੂੰ ਆਪਾਂ ਜੁਗਤੀ ਦੁਆਰਾ ਜਪਣਾ ਸ਼ੁਰੂ ਕਰਦੇ ਹਾਂ ਤੇ ਪ੍ਰੇਮ ਦੁਆਰਾ ਇਸ ਮੰਤਰ ਨੂੰ ਆਪਣੀ ਆਵਾਜ਼ ਦੇ ਵਿੱਚ ਧਿਆਨ ਲਾ ਕੇ ਜਪਦੇ ਹਾਂ, ਜਿਹਨੂੰ ਮਹਾਰਾਜ ਨੇ ਕਿਹਾ ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ ਗੁਰਮੁਖ ਅਕਥ ਕਹਾਣੀ। ਤਾਂ ਜਿਹੜੀ ਉਹ ਅਕਥ ਕਹਾਣੀ ਹੈ, ਯਾਨੀ ਉਹ ਨਾਮ ਹੈ ਜਿਹੜਾ ਬ੍ਰਹਿਮੰਡ ਚੱਲ ਰਿਹਾ, ਉਹ ਸਾਨੂੰ ਸੁਣਨਾ ਸ਼ੁਰੂ ਹੋ ਜਾਂਦਾ। ਤੇ ਜਦੋਂ ਧੁਨ ਵਿੱਚ ਧਿਆਨ ਲਾ ਕੇ ਜਪਾਂਗੇ, ਵਾਹ ਗੁਰੂ ਵਾਹ ਗੁਰੂ, ਬਸ ਆਪਣੀ ਆਵਾਜ਼ ਵਿੱਚ ਧਿਆਨ ਲਾ ਲੈਣਾ ਤੇ ਜਪਦੇ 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 ਆਪਣੇ ਆਪ ਹੀ ਜਦੋਂ ਮਨ ਵਿਚਾਰਾਂ ਤੋਂ ਪਾਉਣ ਤੋਂ ਵੱਖ ਹੋਏਗਾ ਤੇ ਮਨ ਸੁੰਨ ਵਿੱਚ ਚਲਾ ਜਾਏਗਾ ਤੇ ਅੱਖਾਂ ਬੰਦ ਤੇ ਰਿਲੈਕਸ ਹੋ ਜਾਏਗਾ, ਸਰੀਰ ਵੀ ਭੁੱਲ ਜਾਏਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਆਪਾਂ ਨੂੰ ਨਾਮ ਸੁਣਾਈ ਦੇਣ ਲੱਗ ਜਾਏਗਾ। ਸੋ ਇਹ ਵਾਹਿਗੁਰੂ ਗੁਰਮੰਤਰ ਦੀ ਮਹਾਨਤਾ ਹੈ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਨਾਮ ਜਪਾਉਂਦੇ ਰਹਿਣ, ਆਪਾਂ ਰਲ ਮਿਲ ਕੇ ਨਾਮ ਦਾ ਲਾਹਾ ਲਈਏ, ਸੰਤਾਂ ਸਾਧੂਆਂ ਦਾ ਸੰਗ ਕਰਕੇ ਨਾਮ ਅਭਿਆਸ ਕਰਕੇ ਇੱਥੋਂ ਨਿਕਲ ਜਾਈਏ। ਤੋ ਇਹ ਜਿਹੜਾ ਸਰੀਰ ਹੈ, ਇਹ ਮਾਇਆ ਦਾ ਮੂਲ ਹੈ, ਇਸ ਤੋਂ ਨਿਕਲ ਕੇ ਆਪਾਂ ਸੱਚ ਵਿੱਚ ਸਮਾਈਏ, ਮਾਲਕ ਦੇ ਦਰਸ਼ਨ ਕਰੀਏ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ ਹੈ। ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।